ਦਾ ਸੰਵਿਧਾਨ ਜਲਾਉਣ ਵਾਲਿਆਂ ਨੂੰ ਫਾਂਸੀ ਦਿਓ। ਭਾਰਤ ਦਾ ਸੰਵਿਧਾਨ ਜਲਾਉਣ ਵਾਲਿਆਂ ਨੂੰ ਫਾਂਸੀ ਦਿਓ।
ਬੀਤੇ ਦਿਨੀ ਅੰਮ੍ਰਿਤਸਰ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਉੱਪਰ ਹਥੌੜਾ ਚਲਾਉਣ ਵਾਲੇ ਨੂੰ ਗ੍ਰਿਫਤਾਰ ਵੀ ਕਰ ਦਿੱਤਾ ਗਿਆ, ਪਰ ਪੰਜਾਬ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ ਜਿਹੜਾ ਹੈ ਪੰਜਾਬ ਪੁਲਿਸ ਨੂੰ ਇੱਕ ਇਤਲਾਹ ਦਿੱਤੀ ਗਈ ਹੈ, ਇੱਕ ਮੰਗ ਪੱਤਰ ਦਿੱਤਾ ਗਿਆ ਹੈ, ਜਿਹਦੇ ਵਿੱਚ ਉਹਨਾਂ ਨੇ ਕੀ ਲਿਖਿਆ ਇੱਕ ਵਾਰ ਗੱਲ ਕਰਾਂਗੇ। ਇੱਕ ਬਹੁਤ ਮੰਦਭਾਗੀ ਘਟਨਾ ਹੋਈ ਆ ਬੀਤੇ ਦਿਨੀ, ਕੀ ਉਹਦੇ ਵਾਸਤੇ ਉਸ ਤੋਂ ਬਾਅਦ ਹੁਣ ਕੀ ਪ੍ਰਤੀਕਰਮ ਹੋਊਗਾ ਤੁਹਾਡਾ?
ਹਾਂਜੀ ਹਾਂਜੀ ਹਾਂਜੀ, ਪਿਛਲੇ ਦਿਨਾਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜੋ ਘਿਨਾਉਣੀ ਹਾਲਾਤ ਜਿਹੜੇ ਕੀਤੇ ਨੇ, ਕਿਉਂਕਿ ਇਹਨਾਂ ਨੇ ਯੂਪੀ ਦੇ ਵਿੱਚ, ਬਿਹਾਰ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਸਟੈਚੂ ਤੋੜੇ, ਗੁਰੂ ਰਵਿਦਾਸ ਜੀ ਦੇ ਸਟੈਚੂ ਤੋੜੇ, ਗੁਰੂ ਵਾਲਮੀਕ ਦੇ ਸਟੈਚੂ ਤੋੜੇ, ਕਿਉਂਕਿ ਜਿਹੜੀ ਬੀਜੇਪੀ ਹੈ ਤੇ ਕੇਜਰੀਵਾਲ ਹੈ, ਇਹ ਦੋਨੇ ਭਰਾ ਨੇ ਸਕੇ। ਇਹਨਾਂ ਦੋਨਾਂ ਦੀ ਯੋਜਨਾ ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨਦੇ, ਕਿਉਂਕਿ ਭਾਰਤ ਦੇ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਇੱਥੇ ਬਾਬਾ ਸਾਹਿਬ ਨੇ ਕਿ ਸਭ ਲੋਕਾਂ ਨੂੰ ਵੋਟ ਪਾਉਣ ਦਾ ਅਧਿਕਾਰ ਹੈ, ਕੁਰਸੀ ਤੇ ਬੈਠਣ ਦਾ ਅਧਿਕਾਰ ਹੈ, ਪਰ ਜਿਹੜਾ ਸੰਵਿਧਾਨ ਇਹ ਬਸੰਤ ਪੰਚਮੀ ਨੂੰ ਲਾਗੂ ਕਰ ਰਹੇ ਨੇ, ਉਹ ਤੇ ਕਿਸੇ ਵੀ ਕੁਰਸੀ ਤੇ ਬੈਠਣ ਵਾਲੇ ਆਦਮੀ ਨੂੰ ਕੋਈ ਅਧਿਕਾਰ ਨਹੀਂ ਹੋਏਗਾ ਤੇ ਕੋਈ ਉਹਨਾਂ ਨੂੰ ਵੋਟ ਦਾ ਅਧਿਕਾਰ ਨਹੀਂ ਹੋਏਗਾ। ਤੇ ਅਸੀਂ ਅਸੀਂ ਇਸ ਤੋਂ ਬਾਅਦ ਕੀ ਕਰਾਂਗੇ? ਇਸ ਤੋਂ ਬਾਅਦ ਅੱਜ ਇਹ ਨਹੀਂ ਕਿ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਅਸੀਂ, ਤੇ ਨੌ ਅਪ੍ਰੈਲ ਨੂੰ ਪੂਰੇ ਭਾਰਤ ਦੇ ਵਿੱਚ ਪੰਜ ਸੌ ਛੱਤੀ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਦੇਸ਼ ਭਰੋ ਅੰਦੋਲਨ ਕਰਾਂਗੇ, ਜਿਹਦੇ ਵਿੱਚ ਕੇ ਰਾਸ਼ਟਰੀ ਮੁੱਦੇ ਹੋਣਗੇ, ਈਵੀਐਮ ਮਸ਼ੀਨਾਂ ਬੰਦ ਕਰਨ ਵਾਸਤੇ, ਓਬੀਸੀ ਦੀ ਜਾਤੀ ਆਧਾਰਿਤ ਗਿਣਤੀ ਕਰਨ ਵਾਸਤੇ, ਔਰ ਨਰੇਗਾ ਦਾ ਜਿਹੜਾ ਕੰਮ ਹੈ ਉਹ ਤਿੰਨ ਸੌ ਪੈਂਹਠ ਦਿਨ ਜਿਹੜਾ ਹੋਣਾ ਚਾਹੀਦਾ। ਤੇ ਇਸ ਕਰਕੇ ਅੱਜ ਸਾਡੀ ਮੰਗ ਹੈ ਕਿ ਉਹਨਾਂ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕੀਤਾ ਜਾਵੇ। ਜਸਵੰਤ ਸਿੰਘ, ਬਹੁਜਨ ਮੁਕਤੀ ਪਾਰਟੀ, ਜ਼ਿਲ੍ਹਾ ਮਾਨਸਾ।
ਬਿਲਕੁਲ, ਦੇਖਿਆ ਜਾਵੇ ਪਿਛਲੇ ਕਈ ਸਾਲਾਂ ਤੋਂ ਦੇਖਦੇ ਆ ਜਿਵੇਂ ਬੇਅਦਬੀਆਂ ਹੋ ਰਹੀਆਂ ਗੁਰੂ ਗ੍ਰੰਥ ਸਾਹਿਬ ਦੀਆਂ, ਆਹ ਪਹਿਲੀ ਵਾਰ ਹੋਇਆ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਇਹ ਮਾਨਯੋਗ ਤੁਹਾਡਾ ਚੈਨਲ ਹੈ, ਇਹਨਾਂ ਦਾ ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ ਤੇ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਜਿਹੜੀ ਇਹ ਘਿਨਾਉਣੀ ਹਰਕਤ ਛੱਬੀ ਜਨਵਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਪਵਿੱਤਰ ਸਥਾਨ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਨੂੰ ਤੋੜਿਆ ਗਿਆ ਹੈ, ਇਹ ਇਕੱਲੇ ਬਾਬਾ ਭੀਮ ਰਾਓ ਦੀ ਅਮੂਦ ਅੰਬੇਦਕਰ ਦੀ ਮੂਰਤੀ ਨੂੰ ਤੋੜਿਆ ਨਹੀਂ ਗਿਆ, ਜਿਹੜੇ ਹਿੰਦੁਸਤਾਨ ਦੇ ਪਚਾਸੀ ਪ੍ਰਤੀਸ਼ਤ ਲੋਕ ਨੇ ਉਹਨਾਂ ਦੀ ਧੌਣ ਤੇ ਗੋਡਾ ਰੱਖਿਆ ਗਿਆ। ਤਾਂ ਉਸ ਦੇ ਰੋਸ ਵਜੋਂ ਇਹ ਅਸੀਂ ਸਾਰੇ ਹਿੰਦੁਸਤਾਨ ਦੇ ਵਿੱਚ ਇਨਸਾਫ ਦੀ ਮੰਗ ਕਰਦੇ ਹਾਂ ਤੇ ਜਿਨ੍ਹਾਂ ਨੇ ਇਹ ਬੇਅਦਬੀ ਕੀਤੀ ਹੈ ਉਹਨਾਂ ਤੇ ਦੇਸ਼ ਧਰੋਹੀ ਦਾ ਪਰਚਾ ਦਰਜ ਕੀਤਾ ਜਾਵੇ ਤੇ ਤਾਂ ਜੋ ਰੋਸ ਫੈਲਿਆ ਜਿਹੜਾ ਸਾਡੇ ਹਿੰਦੁਸਤਾਨ ਦੇ ਲੋਕਾਂ ਦੇ ਵਿੱਚ ਉਸ ਦਾ ਇਨਸਾਫ ਮਿਲ ਸਕੇ।
ਕੀ ਕੀ ਸਮਝਦੇ ਹੋ ਇਹ ਜਿਹੜਾ ਸਾਜ਼ਿਸ਼ ਸੀ, ਸਾਜ਼ਿਸ਼ ਕਰਤਾ ਕੌਣ ਆ ਮੇਨ?
ਇਹੀ ਤਾਂ ਅਸੀਂ ਪਹਿਲਾਂ ਤਾਂ ਮੈਂ ਐਨਡੀਟੀਵੀ ਦਾ ਧੰਨਵਾਦ ਕਰਦਾ ਨਿੱਕੂ ਜੀ ਦਾ ਧੰਨਵਾਦ ਕਰਦਾ। ਛੱਬੀ ਜਨਵਰੀ ਇੱਕ ਸੰਵਿਧਾਨਕ ਦਿਨ, ਇੱਕ ਪਾਸੇ ਦਿੱਲੀ ਦੀਆਂ ਸੜਕਾਂ ਦੇ ਉੱਤੇ ਛੱਬੀ ਜਨਵਰੀ ਮਨਾਈ ਜਾ ਰਹੀ ਸੀ, ਦੂਸਰੇ ਪਾਸੇ ਉਸੇ ਦਿਨ ਹੀ ਛੱਬੀ ਜਨਵਰੀ ਨੂੰ ਅੰਮ੍ਰਿਤਸਰ ਸਾਹਿਬ ਵਿਖੇ ਉਹਨਾਂ ਸ਼ਰਾਰਤੀ ਅਨਸਰਾਂ ਨੇ ਇੱਕ ਆਦਮੀ ਨੂੰ ਪੌੜੀ ਦਿੱਤੀ ਔਰ ਹਥੌੜਾ ਦਿੱਤਾ। ਉਹ ਮੂਰਤੀ ਦੇ ਸਾਹਮਣੇ ਜੋ ਸੰਵਿਧਾਨ ਦੀ ਕਿਤਾਬ ਰੱਖੀ ਹੋਈ ਹੈ, ਉਸ ਦੇ ਉੱਤੇ ਫੂਸ ਪਰਾਲ ਰੱਖ ਕੇ ਅੱਗ ਲਾਉਣ ਦਾ ਉਸ ਨੂੰ ਸਮਾਂ ਦਿੱਤਾ। ਇਹ ਕੱਲਾ ਕੋਈ ਇਹ ਬੰਦਾ ਕੱਲਾ ਨਹੀਂ, ਅਸੀਂ ਚਾਹੁੰਦੇ ਆ ਉਹ ਤਾਂ ਗ੍ਰਿਫਤਾਰ ਕਰ ਲਿਆ, ਪਰ ਅਸੀਂ ਚਾਹੁੰਦੇ ਆ ਕਿ ਚੋਰ ਦੀ ਮਾਂ ਫੜੀ ਜਾਵੇ। ਇਹਦੇ ਪਿੱਛੇ ਕੌਣ ਹੈ, ਇਹ ਕੌਣ ਹੈ ਜਿਨ੍ਹਾਂ ਨੇ ਇਹ ਕੰਮ ਕਰਵਾਇਆ? ਅਸੀਂ ਇਹ ਮੰਗ ਕਰਦੇ ਹਾਂ ਕਿ ਉਹਨਾਂ ਲੋਕਾਂ ਨੂੰ ਫੜਿਆ ਜਾਵੇ। ਜਿਵੇਂ ਪਿਛਲੇ ਦਿਨੀ ਅਮਿਤ ਸ਼ਾਹ ਅਮਿਤ ਸ਼ਾਹ ਨੇ, ਗ੍ਰਹਿ ਮੰਤਰੀ ਨੇ ਕੇਂਦਰ ਦੇ ਵਿੱਚ ਜਿਹੜਾ ਬਿਆਨ ਦਿੱਤਾ ਸੀ ਕਿ ਇੱਕ ਫੈਸ਼ਨ ਹੋ ਗਿਆ, ਅੰਬੇਡਕਰ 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 ਕਰੀ ਜਾਂਦੇ ਆ। ਇੰਨਾ ਨਾਂ ਜੇ ਭਗਵਾਨ ਦਾ ਲੈਤਾ ਹੁੰਦਾ ਤਾਂ ਉਹਨਾਂ ਨੂੰ ਭਗਵਾਨ ਮਿਲ ਗਿਆ ਹੁੰਦਾ। ਅਸੀਂ ਕਹਿੰਦੇ ਆ ਸਾਨੂੰ ਐਸੇ ਭਗਵਾਨ ਦੀ ਲੋੜ ਨਹੀਂ, ਜਿਹੜਾ ਜਿਹੜਾ ਭਗਵਾਨ ਤੁਸੀਂ ਆਪਦੇ ਕੋਲੇ ਰੱਖੋ। ਸਾਡਾ ਭਗਵਾਨ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਹੈ, ਸਾਡਾ ਸੰਵਿਧਾਨ ਸਾਡਾ ਭਗਵਾਨ ਹੈ, ਜਿਨ੍ਹਾਂ ਨੇ ਸਾਨੂੰ ਕੁੱਤਿਆਂ ਬਿੱਲਿਆਂ ਵਰਗੀ ਜ਼ਿੰਦਗੀ ਜਿਉਣ ਤੋਂ ਬਾਅਦ ਸਾਨੂੰ ਬੰਦੇ ਬਣਾਇਆ, ਇਨਸਾਨ ਬਣਾਇਆ। ਅਸੀਂ ਨੌਕਰੀਆਂ ਤੇ ਲੱਗੇ, ਕੋਈ ਡੀਸੀ ਬਣਿਆ, ਕੋਈ ਐਸਐਸਪੀ ਬਣਿਆ, ਕੋਈ ਐਮਐਲਏ ਬਣਿਆ, ਕੋਈ ਮੰਤਰੀ ਬਣਿਆ। ਇਹ ਸਾਰੇ ਸੰਵਿਧਾਨ ਆ ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਾਨੂੰ ਲੈ ਕੇ ਦਿੱਤੇ ਆ। ਲੇਕਿਨ ਕੇਂਦਰ ਦੀ ਸਰਕਾਰ ਜਿਹੜੀ ਆਰਐਸਐਸ ਬੀਜੇਪੀ ਸਰਕਾਰ ਹੈ, ਉਹ ਨਹੀਂ ਚਾਹੁੰਦੀ ਕਿ ਇਹਨਾਂ ਲੋਕਾਂ ਨੂੰ ਅਧਿਕਾਰ ਮਿਲਣ। ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਅਪਮਾਨ ਕਰਾਉਣਾ ਚਾਹੁੰਦੇ ਆ, ਲੋਕਾਂ ਦੇ ਮਨਾਂ ਵਿੱਚ ਡਾਕਟਰ ਅੰਬੇਡਕਰ ਸਾਹਿਬ ਦੇ ਅਤੇ ਸੰਵਿਧਾਨ ਦਾ ਨਿਰਾਦਰ ਕਰਾਉਣਾ ਚਾਹੁੰਦੇ ਆ। ਇਸੇ ਲੜੀ ਦੇ ਤਹਿਤ ਉਹਨਾਂ ਨੇ ਬੜੀ ਸਾਜ਼ਿਸ਼ ਦੇ ਨਾਲ ਇਹ ਕਾਰਵਾਈ ਪੌੜੀ ਦੇ ਕੇ, ਹਥੌੜਾ ਦੇ ਕੇ ਉਸ ਬੰਦੇ ਨੂੰ ਚੜਵਾਇਆ ਤੇ ਚਿਹਰਾ ਵੀ।
ਹੁਣ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਹਾਂ ਕਿ ਉਹ ਬੰਦਾ ਤਾਂ ਗ੍ਰਿਫਤਾਰ ਕਰ ਲਿਆ, ਉਹਦੇ ਤੇ ਜੋ ਧਾਰਾਵਾਂ ਲਾਤੀਆਂ ਲਾਤੀਆਂ, ਉਹਦੇ ਤੇ ਸਖਤ ਤੋਂ ਸਖਤ ਧਾਰਾਵਾਂ ਲਾਈਆਂ ਜਾਣ ਤੇ ਜਿਹੜੇ ਇਹਦੇ ਪਿੱਛੇ ਸਾਜ਼ਿਸ਼ ਕਰਤਾ ਨੇ ਉਹਨਾਂ ਨੂੰ ਫੜਿਆ ਜਾਵੇ, ਉਹਨਾਂ ਨੂੰ ਨੰਗਾ ਕੀਤਾ ਜਾਵੇ ਤੇ ਉਹਨਾਂ ਤੇ ਹੀ ਵੀ ਸਖਤ ਕਾਰਵਾਈ ਕੀਤੀ ਜਾਵੇ।
ਤਾਂ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਇਹਨੂੰ ਸਜ਼ਾ ਦਿੱਤੀ ਜਾਵੇ। ਜਿਹੜੇ ਬੰਦੇ ਇਹਨਾਂ ਨੂੰ ਸ਼ਹਿ ਦੇਣ ਵਾਲੇ ਆ ਵੀ ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ। ਇੰਨਾ ਹੀ ਚਾਹੁੰਦੇ ਹਾਂ। ਜੈ ਭੀਮ, ਜੈ ਭਾਰਤ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਹਰ ਕੋਨੇ ਦੇ ਵਿੱਚ ਇੱਕ ਆਵਾਜ਼ ਹੈ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਦੇ ਨਾਲ, ਸਟੈਚੂ ਦੇ ਨਾਲ ਜਿਹੜੀ ਛੇੜਖਾਨੀ ਕੀਤੀ ਗਈ, ਉਸ ਨੂੰ ਤੋੜਨ ਦਾ ਜਿਹੜਾ ਯਤਨ ਕੀਤਾ ਗਿਆ, ਉਸ ਜਿਹੜੇ ਲੋਕ ਆ ਤੇ ਸਾਜ਼ਿਸ਼ਕਰਤਾ ਜਿਹੜੇ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਜਿਵੇਂ ਅੱਜ ਡੀਐਸਪੀ ਸਰਦੂਲਗੜ੍ਹ ਨੂੰ ਇੱਕ ਮੰਗ ਪੱਤਰ ਦਿੱਤਾ ਤੇ ਉਹਦੇ ਵਿੱਚ ਵੀ ਇਹੀ ਗੱਲਾਂ ਲਿਖੀਆਂ। ਇਹਦੇ ਨਾਲ ਹੀ ਅਗਲੀ ਅਪਡੇਟ ਦੇ ਨਾਲ ਮਿਲਦੇ ਹਾਂ। ਕੈਮਰਾ ਪਰਸਨ ਰਮਨ ਦੇ ਨਾਲ ਸੁਖਵਿੰਦਰ ਨਿੱਕੋ, NTV Punjabi, ਸਰਦੂਲਗੜ੍ਹ ਤੋਂ।